Hello students, Gill Study YouTube channel ਤੇ ਤੁਹਾਡੇ ਸਾਰੇ ਹੀ ਸਟੂਡੈਂਟਸ ਦਾ ਸਵਾਗਤ ਕਰਦਾ ਹਾਂ। ਤਾਂ ਸਟੂਡੈਂਟਸ, ਅੱਜ ਦੀ ਕਲਾਸ ਵਿੱਚ ਆਪਾਂ ਲੈ ਕੇ ਆਏ ਤੁਹਾਡੇ ਲਈ ਜੋ ਕਿ ਕਲਾਸ 10ਵੀਂ ਸਮਾਜਿਕ ਸਿੱਖਿਆ ਸਬਜੈਕਟ, ਉਹਦੇ ਵਿੱਚ ਆਪਾਂ ਸਟੂਡੈਂਟ ਹਿਸਟਰੀ ਦਾ, ਯਾਨੀ ਕਿ ਇਤਿਹਾਸ ਦਾ ਸੈਕੰਡ ਲੈਸਨ, ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਦੇ ਪੰਜਾਬ ਦੀ ਰਾਜਨੀਤਿਕ ਅਤੇ ਸਮਾਜਿਕ ਅਵਸਥਾ, ਇਹ ਲੈਸਨ ਆਪਾਂ ਅੱਜ ਡਿਸਕਸ ਕਰਾਂਗੇ ਸਟੂਡੈਂਟ, ਸੋਲਵ ਕਰਾਂਗੇ ਇਹਨੂੰ, ਠੀਕ ਹੈ। ਇਹਦੇ ਵਿੱਚ ਆਪਾਂ ਤੁਹਾਡੇ MCQ type question, ਇੱਕ ਸ਼ਬਦ ਜਾਂ ਇੱਕ ਵਾਕ ਵਾਲੇ, ਠੀਕ ਹੈ, ਤੁਹਾਡੇ ਲੌਂਗ ਕੁਐਸਚਨ, ਮਤਲਬ ਕਿ ਤੁਹਾਡੀ ਫੁੱਲ ਸੋਲਿਊਸ਼ਨ ਆਪਾਂ ਇਹ ਲੈਸਨ ਕਰਾਂਗੇ ਸਿਲੇਬਸ ਦੇ ਅਕੋਰਡਿੰਗ, ਠੀਕ ਹੈ। ਤਾਂ ਇਸ ਤੋਂ ਪਹਿਲਾਂ ਸਟੂਡੈਂਟ, ਮੈਂ ਤੁਹਾਡੀਆਂ ਦੋ ਦੋ ਕਲਾਸਿਸ ਅਪਲੋਡ ਕਰ ਦਿੱਤੀਆਂ ਨੇ ਸਮਾਜਿਕ ਸਿੱਖਿਆ ਦੀਆਂ, ਜਿਵੇਂ ਕਿ ਭੂਗੋਲ ਦੀਆਂ ਦੋ ਕਲਾਸਿਸ, ਠੀਕ ਹੈ, ਤੁਹਾਡੀਆਂ ਹੋ ਗਈਆਂ ਆਪਣੀਆਂ ਪੋਲੀਟੀਕਲ ਦੀਆਂ, ਅਰਥ ਸ਼ਾਸਤਰ ਦੀਆਂ, ਅਤੇ ਇਹ ਆਪਣੀ ਇਤਿਹਾਸ ਦੀ ਸੈਕੰਡ ਕਲਾਸ ਹੈ, ਯਾਨੀ ਕਿ ਸੈਕੰਡ ਲੈਸਨ ਹੈ ਜੋ ਆਪਾਂ ਡਿਸਕਸ ਕਰਾਂਗੇ। ਓਕੇ, ਤਾਂ ਇਸ ਤੋਂ ਪਹਿਲਾਂ ਵਾਲੀ ਕਲਾਸ ਜਿਹੜੇ ਸਟੂਡੈਂਟ ਨੇ ਦੇਖਣੀ ਹੋਵੇ ਤਾਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਪਲੇਲਿਸਟ ਦਾ ਲਿੰਕ ਦਿੱਤਾ ਹੋਇਆ ਸਟੂਡੈਂਟ, ਉੱਥੇ ਜਾ ਕੇ ਤੁਸੀਂ ਬਾਕੀ ਕਲਾਸਿਸ ਦੇਖ ਸਕਦੇ ਹੋ, ਠੀਕ ਹੈ। ਤਾਂ ਚਲੋ, ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਅੱਜ ਦੀ ਕਲਾਸ ਨੂੰ ਕਰਦੇ ਹਾਂ ਸਟਾਰਟ। ਤਾਂ ਉਸ ਤੋਂ ਪਹਿਲਾਂ ਜੇਕਰ ਸਟੂਡੈਂਟ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤਾਂ ਜੋ ਆਉਣ ਵਾਲੀ ਹਰ ਇੱਕ ਕਲਾਸ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲ ਸਕੇ। ਤੇ ਇਸ ਤਰ੍ਹਾਂ ਹੀ ਸਟੂਡੈਂਟ ਆਪਾਂ ਤੁਹਾਡੇ ਪੂਰੇ ਸਾਲ ਦਾ ਸਿਲੇਬਸ ਆਪਾਂ ਤੁਹਾਨੂੰ ਇਸ ਤੇ ਕਵਰ ਕਰਵਾਵਾਂਗੇ ਤੇ ਫਾਈਨਲ ਪੇਪਰਾਂ ਤੱਕ ਤੁਹਾਡੀ ਤਿਆਰੀ ਵੀ ਕਰਵਾਵਾਂਗੇ, ਜਿਸ ਵਿੱਚ ਤੁਹਾਡੇ ਸੈਂਪਲ ਪੇਪਰ, ਠੀਕ ਹੈ, ਪ੍ਰੀ ਬੋਰਡ ਐਗਜ਼ਾਮ, ਇਸ ਤਰ੍ਹਾਂ ਦੇ ਤੁਹਾਡੀ ਹੋਰ ਵੀ ਕੋਈ ਨੋਟੀਫਿਕੇਸ਼ਨ ਆਉਂਦਾ ਪੰਜਾਬ ਬੋਰਡ ਵੱਲੋਂ, ਆਪਾਂ ਅਪਲੋਡ ਕਰਿਆ ਕਰਾਂਗੇ ਤਾਂ ਜੋ ਤੁਹਾਨੂੰ ਵਧੀਆ ਜਾਣਕਾਰੀ ਮਿਲ ਸਕੇ। ਓਕੇ, ਤਾਂ ਚਲੋ ਆਪਾਂ ਅੱਜ ਦੀ ਕਲਾਸ ਕਰਦੇ ਹਾਂ ਸਟਾਰਟ। ਤਾਂ ਇਹਦੇ ਵਿੱਚ ਦੇਖੋ ਸਟੂਡੈਂਟ, ਤਾਂ ਫਸਟ ਕੁਐਸਚਨ ਆ ਗਏ ਸਟੂਡੈਂਟ ਆਪਣੇ ਇੱਕ ਸ਼ਬਦ ਜਾਂ ਇੱਕ ਵਾਕ ਵਾਲੇ, ਠੀਕ ਹੈ। ਤੇ ਇਹਨੂੰ ਆਪਾਂ ਕਰਦੇ ਹਾਂ ਫਸਟ ਕੁਐਸਚਨ। ਦੇਖੋ, ਬਹਿਲੋਲ ਖਾਂ ਲੋਧੀ ਕੌਣ ਸੀ? ਤਾਂ ਜਿਵੇਂ ਕਿ ਸਟੂਡੈਂਟ ਤੁਸੀਂ ਵੈਸੇ ਇਹ ਲੈਸਨ ਕਲਾਸ ਦੇ ਵਿੱਚ ਪੜ੍ਹਿਆ ਹੋਣਾ ਆਪਣੇ ਟੀਚਰਸ ਦੁਆਰਾ, ਹਨਾ? ਤਾਂ ਅੱਜ ਆਪਾਂ ਤੁਹਾਨੂੰ ਸਿਰਫ ਇਸ ਦੇ ਕੁਐਸਚਨ ਲੈ ਕੇ ਆਏ ਹਾਂ ਜੋ ਕਿ ਤੁਹਾਨੂੰ ਫਾਈਨਲ ਪੇਪਰਾਂ ਦੇ ਵਿੱਚ ਹੈਲਪ ਕਰਨਗੇ, ਠੀਕ ਹੈ। ਤਾਂ ਫਸਟ ਕੁਐਸਚਨ ਦੇਖੋ, ਬਹਿਲੋਲ ਖਾਨ ਲੋਧੀ ਕੌਣ ਸੀ? ਤਾਂ ਇਹ ਕੌਣ ਸੀ? 1450 ਤੋਂ 1499 ਈਸਵੀ ਤੱਕ ਦਾ ਦਿੱਲੀ ਦਾ ਸੁਲਤਾਨ ਸੀ। ਓਕੇ, ਇਬਰਾਹਿਮ ਲੋਧੀ ਦਾ ਇੱਕ ਗੁਣ, ਉਹ ਕੀ ਗੁਣ ਸੀ ਉਹਦਾ ਬੱਚੇ? ਦੇਖੋ, ਇੱਕ ਬਹਾਦਰ ਸਿਪਾਹੀ ਤੇ ਸਫਲ ਜਰਨੈਲ ਸੀ। 3 ਨੰਬਰ ਕੁਐਸਚਨ, ਇਬਰਾਹਿਮ ਲੋਧੀ ਦੇ ਦੋ ਔਗਣ ਦਾ ਵਰਣਨ। ਤਾਂ ਦੋ ਔਗਣ ਕੀ ਸੀ? ਉਹ ਪਠਾਣਾਂ ਦੇ ਸੁਭਾਅ ਨੂੰ ਸਮਝ ਨਹੀਂ ਸਕਿਆ, ਉਹ ਪਠਾਣਾਂ ਵਿੱਚ ਅਨੁਸ਼ਾਸਨ ਕਾਇਮ ਨਹੀਂ ਕਰ ਸਕਿਆ। ਨੈਕਸਟ 4 ਨੰਬਰ ਕੁਐਸਚਨ ਦੇਖੋ, ਬਾਬਰ ਨੂੰ ਪੰਜਾਬ ਉੱਤੇ ਜਿੱਤ ਕਦੋਂ ਪ੍ਰਾਪਤ ਹੋਈ ਅਤੇ ਇਸ ਲੜਾਈ ਵਿੱਚ ਉਸ ਨੇ ਕਿਸ ਨੂੰ ਹਰਾਇਆ? ਤੇ ਇਹਦਾ ਆਨਸਰ ਦੇਖ ਲਓ, ਬਾਬਰ ਨੂੰ ਪੰਜਾਬ ਤੇ 21 ਅਪ੍ਰੈਲ 1526 ਈਸਵੀ ਨੂੰ ਜਿੱਤ ਪ੍ਰਾਪਤ ਹੋਈ ਤੇ ਉਸ ਨੇ ਇਸ ਲੜਾਈ ਵਿੱਚ ਇਬਰਾਹਿਮ ਲੋਧੀ ਨੂੰ ਹਰਾਇਆ ਸੀ। ਓਕੇ, ਨੈਕਸਟ ਕੁਐਸਚਨ, ਮੁਸਲਿਮ ਸਮਾਜ ਕਿਹੜੀਆਂ-ਕਿਹੜੀਆਂ ਸ਼੍ਰੇਣੀਆਂ ਵਿੱਚ ਵੰਡਿਆ ਹੋਇਆ ਸੀ? ਤਾਂ ਉਸ ਸਮੇਂ ਦੇਖੋ ਸਟੂਡੈਂਟ, ਅਮੀਰ ਅਤੇ ਸਰਦਾਰ, ਉਲਮਾ ਅਤੇ ਸੈਯਦ, ਮੱਧ ਸ਼੍ਰੇਣੀ, ਗੁਲਾਮ ਜਾਂ ਦਾਸ ਸਨ।
ਨੈਕਸਟ ਕੁਐਸਚਨ ਆ ਗਿਆ 6 ਨੰਬਰ, ਦੇਖੋ, ਉਲਮਾ ਬਾਰੇ ਤੁਸੀਂ ਕੀ ਜਾਣਦੇ ਹੋ? ਤਾਂ ਇਹਦਾ ਆਨਸਰ ਦੇਖ ਲੈਂਦੇ ਹਾਂ। ਦੇਖੋ, ਉਹ ਮੁਸਲਿਮ ਧਾਰਮਿਕ ਸ਼੍ਰੇਣੀ ਦੇ ਨੇਤਾ ਸਨ ਜੋ ਅਰਬੀ ਅਤੇ ਧਾਰਮਿਕ ਸਾਹਿਤ ਦੇ ਵਿਦਵਾਨ ਸਨ। ਨੈਕਸਟ ਕੁਐਸਚਨ, ਮੁਸਲਿਮ ਅਤੇ ਹਿੰਦੂ ਸਮਾਜ ਦੇ ਭੋਜਨ ਵਿੱਚ ਕੀ ਫਰਕ ਸੀ? ਤਾਂ ਦੇਖੋ, ਮੁਸਲਿਮ ਮਾਸਾਹਾਰੀ ਸਨ। ਮਿਰਚ ਮਸਾਲੇ ਵਾਲੇ ਭੋਜਨ, ਪੁਲਾਓ ਅਤੇ ਕੋਰਮ ਉਹਨਾਂ ਦਾ ਮਨਭਾਉਂਦਾ ਖਾਣਾ ਸੀ। ਹਿੰਦੂਆਂ ਦਾ ਭੋਜਨ ਸਾਦਾ ਅਤੇ ਵੈਸ਼ਨੂੰ ਸੀ। ਭਾਰਤ ਵਿੱਚ ਦਾਲਾਂ, ਸਬਜ਼ੀਆਂ, ਕਣਕ, ਚੌਲ, ਦੁੱਧ, ਦਹੀਂ ਅਤੇ ਘਿਓ ਪ੍ਰਚਲਿਤ ਸੀ। ਇਸ ਤਰ੍ਹਾਂ ਇਹਨਾਂ ਦਾ ਖਾਣਾ ਪੀਣਾ ਸੀ ਹਿੰਦੂ ਤੇ ਮੁਸਲਮਾਨ, ਠੀਕ ਹੈ। ਨੈਕਸਟ ਆ ਗਏ ਸਟੂਡੈਂਟ, ਸੈਯਦ ਕੌਣ ਸਨ? ਤਾਂ ਇਹਦੇ ਵਿੱਚ ਆਪਾਂ ਦੇਖ ਲੈਂਦੇ ਹਾਂ। ਤਾਂ ਸਭ ਤੋਂ ਪਹਿਲਾਂ ਦੇਖੋ, ਸੈਯਦ ਆਪਣੇ ਆਪ ਨੂੰ ਹਜ਼ਰਤ ਮੁਹੰਮਦ ਦੀ ਪੁੱਤਰੀ ਬੀਬਾ ਫਾਤਿਮਾ ਦੀ ਔਲਾਦ ਮੰਨਦੇ ਸਨ। ਮੁਸਲਿਮ ਸਮਾਜ ਵਿੱਚ ਇਹਨਾਂ ਦੀ ਕਾਫੀ ਇੱਜ਼ਤ ਸੀ। ਯਾਨੀ ਕਿ ਸਟੂਡੈਂਟ, ਸੈਯਦ ਇੱਕ ਵੰਸ਼ ਸੀ, ਠੀਕ ਹੈ, ਵੰਸ਼ ਵੀ ਆਪਾਂ ਇਹਨੂੰ ਬੋਲ ਸਕਦੇ ਹਾਂ। ਨੈਕਸਟ, ਮੁਸਲਿਮ ਮੱਧ ਸ਼੍ਰੇਣੀ ਦਾ ਵਰਣਨ। ਤਾਂ ਇਹਦੇ ਵਿੱਚ ਦੇਖੋ, ਇਸ ਸ਼੍ਰੇਣੀ ਵਿੱਚ ਸਰਕਾਰੀ ਕਰਮਚਾਰੀ, ਸਿਪਾਹੀ, ਵਪਾਰੀ, ਕਿਸਾਨ ਆਉਂਦੇ ਸਨ। ਇਹਨਾਂ ਦੀ ਆਰਥਿਕ ਹਾਲਤ ਬਹੁਤ ਚੰਗੀ ਸੀ। ਸਰਕਾਰੀ ਅਹੁਦਿਆਂ 'ਤੇ ਲੱਗੇ ਹੋਏ ਲੋਕਾਂ ਦਾ ਸਮਾਜਿਕ ਪੱਧਰ ਉੱਚਾ ਮੰਨਿਆ ਜਾਂਦਾ ਸੀ, ਠੀਕ ਹੈ। ਨੈਕਸਟ 10 ਨੰਬਰ ਕੁਐਸਚਨ ਦੇਖੋ, ਮੁਸਲਿਮ ਇਸਤਰੀਆਂ ਦੇ ਪਹਿਰਾਵੇ ਦਾ ਵਰਣਨ। ਤਾਂ ਦੇਖੋ, ਉਸ ਟਾਈਮ ਦੀ ਗੱਲ ਹੈ ਸਟੂਡੈਂਟ, ਦੇਖੋ ਵੀ ਇਸਤਰੀਆਂ ਮੁਸਲਮਾਨਾਂ ਦੀਆਂ ਕੀ ਪਾਉਂਦੀਆਂ ਸੀ। ਤਾਂ ਇਸ ਵਿੱਚ ਦੇਖੋ, ਔਰਤਾਂ ਜੰਪਰ, ਘੱਗਰਾ, ਤੰਗ ਪਜਾਮਾ ਅਤੇ ਪਰਦੇ ਲਈ ਬੁਰਕਾ ਪਹਿਨਦੀਆਂ ਸਨ, ਠੀਕ ਹੈ। ਨੈਕਸਟ ਆ ਗਿਆ ਸਟੂਡੈਂਟ ਆਪਣਾ ਕੁਐਸਚਨ ਛੋਟਾ 11 ਨੰਬਰ, ਦੇਖੋ, ਮੁਸਲਮਾਨ ਸਰਦਾਰਾਂ ਸੌਰੀ ਮੁਸਲਮਾਨਾਂ ਦੇ ਮਨ ਪਰਚਾਵੇ ਦਾ ਸਾਧਨ ਦਾ ਵਰਣਨ। ਤਾਂ ਇਹਦੇ ਵਿੱਚ ਆਪਾਂ ਦੇਖ ਲੈਂਦੇ ਹਾਂ ਉਹ ਕਿਵੇਂ ਮਨ ਪਰਚਾਵਾ ਕਰਦੇ ਸਨ ਆਪਣਾ। ਦੇਖੋ, ਮੁਸਲਮਾਨ ਸਰਦਾਰਾਂ ਦੇ ਮਨ ਪਰਚਾਵੇ ਦਾ ਮੁੱਖ ਸਾਧਨ ਚੌਗਾਨ, ਯਾਨੀ ਕਿ ਇਹ ਇੱਕ ਖੇਡ ਸੀਗੀ, ਘੋੜ ਸਵਾਰੀ, ਘੋੜ ਦੌੜ, ਨਾਚ ਦੇਖਣਾ, ਠੀਕ ਹੈ, ਸੰਗੀਤ ਸੁਣਨਾ ਅਤੇ ਚੌਪੜ ਦੀ ਖੇਡ ਅਮੀਰ ਅਤੇ ਗਰੀਬ ਦੋਹਾਂ ਵਿੱਚ ਪ੍ਰਚਲਿਤ ਸੀ। ਤਾਂ ਉਸ ਤੋਂ ਨੈਕਸਟ ਆ ਗਏ ਸਟੂਡੈਂਟ ਆਪਣੇ ਛੋਟੇ ਕੁਐਸਚਨ, ਹਰੇਕ ਯਾਨੀ ਕਿ 30 ਸ਼ਬਦਾਂ, 30 ਤੋਂ 35 ਸ਼ਬਦਾਂ ਵਿੱਚ ਆਪਾਂ ਇਹਨਾਂ ਦਾ ਉੱਤਰ ਦੇਣਾ ਹੋਊ ਤੇ ਇਸ ਤਰ੍ਹਾਂ ਹੀ ਆਪਾਂ ਨੂੰ ਇਹ ਫਾਈਨਲ ਪੇਪਰ ਦੇ ਵਿੱਚ ਆਉਣੇ ਆ ਸਟੂਡੈਂਟ। ਦੇਖੋ, ਫਸਟ ਕੁਐਸਚਨ ਦੇਖੋ, ਸਿਕੰਦਰ ਲੋਧੀ ਦੀ ਧਾਰਮਿਕ ਨੀਤੀ ਦਾ ਵਰਣਨ ਕਰੋ। ਤਾਂ ਦੇਖੋ, ਸਿਕੰਦਰ ਉਹ ਹਿੰਦੂਆਂ ਨੂੰ ਨਫ਼ਰਤ ਕਰਦਾ ਸੀ ਕਿਉਂਕਿ ਆਪ ਉਹ ਮੁਸਲਮਾਨ ਸੀ, ਠੀਕ ਹੈ, ਤੇ ਹਿੰਦੂ ਦੇਈ ਦੇਵਤਿਆਂ ਦੇ ਬੁੱਤਾਂ ਅਤੇ ਮੰਦਰਾਂ ਨੂੰ ਤੋੜਨਾ ਉਹ ਆਪਣਾ ਸ਼ੁਗਲ ਸਮਝਦਾ ਸੀ। ਉਸ ਦਾ ਇਨਸਾਨ ਕੇਵਲ ਮੁਸਲਮਾਨਾਂ ਜਾਂ ਆਪਣੇ ਵਰਗ ਨਾਲ ਤੱਕ ਹੀ ਸੀਮਿਤ ਸੀ, ਯਾਨੀ ਕਿ ਉਹ ਹੋਰ ਕਿਸੇ ਵੀ ਧਰਮ ਦੇ ਲੋਕਾਂ ਨੂੰ ਬਰਦਾਸ਼ਤ ਨਹੀਂ ਕਰਦਾ ਸੀ, ਸਿਰਫ ਆਪਣੇ ਮੁਸਲਮਾਨਾਂ ਨੂੰ ਹੀ ਉਹ ਸੀਮਤ ਸੀ, ਠੀਕ ਹੈ। ਨੈਕਸਟ, ਸਿਕੰਦਰ ਲੋਧੀ ਦੇ ਰਾਜ ਪ੍ਰਬੰਧ ਦਾ ਵਰਣਨ। ਤਾਂ ਦੇਖੋ, ਉਸ ਨੇ ਆਪਣੇ ਰਾਜ ਪ੍ਰਬੰਧ ਨੂੰ ਕੇਂਦਰਿਤ ਕੀਤਾ, ਆਪਣੇ ਸਰਦਾਰਾਂ ਅਤੇ ਜਗੀਰਦਾਰਾਂ ਉੱਤੇ ਕਾਬੂ ਰੱਖਿਆ, ਠੀਕ ਹੈ। ਫਸਟ ਪੁਆਇੰਟ ਸੀ ਇਹਦਾ। ਉਸਨੇ ਕੇਂਦਰੀ ਪੰਜਾਬ ਦਾ ਨਾਜ਼ਿਮ ਦੌਲਤ ਖਾਨ ਨੂੰ ਨਿਯੁਕਤ ਕੀਤਾ। ਉਸ ਦੇ ਪ੍ਰਾਂਤ ਦੀਆਂ ਹੱਦਾਂ ਭੇਰਾਂ ਤੋਂ ਸਰਹੰਦ ਤੱਕ ਸਨ। ਉਹ ਮੁਸਲਮਾਨਾਂ ਲਈ ਪਰਜਾ ਹਿਤਕਾਰੀ ਸ਼ਾਸਕ ਸੀ। ਨੈਕਸਟ 3 ਨੰਬਰ ਦੇਖੋ, ਇਬਰਾਹਿਮ ਲੋਧੀ ਦੇ ਸਮੇਂ ਹੋਈਆਂ ਬਗਾਵਤਾਂ ਦਾ ਵਰਣਨ। ਤਾਂ ਦੇਖੋ ਸਟੂਡੈਂਟ, ਇਹਦਾ ਆਨਸਰ, ਉਸਨੇ ਪਠਾਣਾਂ ਵਿੱਚ ਤਕੜਾ ਅਨੁਸ਼ਾਸਨ ਕਾਇਮ ਕਰਨਾ ਚਾਹਿਆ, ਪਰ ਪਠਾਣ ਸੁਭਾਅ ਤੋਂ ਪਰਜਾਤੰਤਰੀ ਸਨ। ਇਸ ਲਈ ਉਹਨਾਂ ਨੇ ਇਬਰਾਹਿਮ ਲੋਧੀ ਵਿਰੁੱਧ ਬਗਾਵਤ ਦਾ ਝੰਡਾ ਖੜ੍ਹਾ ਕਰ ਦਿੱਤਾ। ਪੰਜਾਬ ਦਾ ਸੂਬੇਦਾਰ ਦੌਲਤ ਖਾਨ ਲੋਧੀ ਸੀ। ਉਹ ਇਬਰਾਹਿਮ ਲੋਧੀ ਦੇ ਸਖਤ, ਘਮੰਡੀ ਅਤੇ ਸ਼ੱਕੀ ਸੁਭਾਅ ਤੋਂ ਦੁਖੀ ਸੀ। ਇਸ ਲਈ ਉਹ ਆਪਣੇ ਆਪ ਨੂੰ ਆਜ਼ਾਦ ਕਰਨ ਲਈ ਇਬਰਾਹਿਮ ਲੋਧੀ ਵਿਰੁੱਧ ਸਾਜ਼ਿਸ਼ ਰਚਣ ਲੱਗਾ ਤੇ ਉਸਨੇ ਅਫਗਾਨ ਸ਼ਾਸਕ ਬਾਬਰ ਨੂੰ ਭਾਰਤ 'ਤੇ ਹਮਲਾ ਕਰਨ ਲਈ ਸੱਦਾ ਲਿਆ। ਓਕੇ, ਨੈਕਸਟ, ਦਿਲਾਵਰ ਖਾਨ ਲੋਧੀ ਦਿੱਲੀ ਕਿਉਂ ਗਿਆ ਤੇ ਇਬਰਾਹਿਮ ਲੋਧੀ ਨੇ ਉਸ ਨਾਲ ਕੀ ਵਰਤਾਵਾ ਕੀਤਾ? ਤੇ ਇਹਦੇ ਵਿੱਚ ਆਪਾਂ ਦੇਖ ਲੈਂਦੇ ਹਾਂ ਸਟੂਡੈਂਟ। ਜਦੋਂ ਇਬਰਾਹਿਮ ਲੋਧੀ ਨੂੰ ਦੌਲਤ ਖਾਨ ਲੋਧੀ ਦੀਆਂ ਦਿੱਲੀ ਵਿਰੁੱਧ ਸਾਜ਼ਿਸ਼ਾਂ ਦਾ ਪਤਾ ਲੱਗਿਆ ਤਾਂ ਉਸਨੇ ਦੌਲਤ ਖਾਨ ਲੋਧੀ ਨੂੰ ਦਿੱਲੀ ਬੁਲਾਇਆ। ਉਹ ਆਪ ਤਾਂ ਦਿੱਲੀ ਨਾ ਗਿਆ, ਪਰ ਉਸਨੇ ਆਪਣੇ ਛੋਟੇ ਪੁੱਤਰ ਦਿਲਾਵਰ ਖਾਨ ਨੂੰ ਦਿੱਲੀ ਭੇਜਿਆ। ਦਿਲਾਵਰ ਖਾਨ ਨੇ ਦਿੱਲੀ ਪੁੱਜਣ 'ਤੇ ਇਬਰਾਹਿਮ ਲੋਧੀ ਨੇ ਉਸ ਨੂੰ ਬੰਦੀ ਬਣਾ ਲਿਆ, ਪਰ ਉਹ ਛੇਤੀ ਉੱਥੋਂ ਬਚ ਕੇ ਲਾਹੌਰ ਪਹੁੰਚ ਗਿਆ ਤੇ ਆਪਣੇ ਪਿਤਾ ਨੂੰ ਸਾਰੀ ਗੱਲ ਦੱਸੀ। ਤਾਂ ਨੈਕਸਟ ਕੁਐਸਚਨ, ਬਾਬਰ ਦੇ ਸੈਦਪੁਰ ਦੇ ਹਮਲੇ ਦਾ ਵਰਣਨ। ਇਹਦੇ ਵਿੱਚ ਦੇਖੋ ਸਟੂਡੈਂਟ, ਬਾਬਰ ਨੇ ਸਿਆਲਕੋਟ ਨੂੰ ਜਿੱਤਣ ਤੋਂ ਬਾਅਦ ਸੈਦਪੁਰ, ਜੋ ਕਿ ਐਮਨਾਬਾਦ, 'ਤੇ ਹਮਲਾ ਕੀਤਾ। ਉਸ ਦੀ ਸੈਨਾ ਨੇ ਬਾਬਰ ਦਾ ਡਟ ਕੇ ਮੁਕਾਬਲਾ ਕੀਤਾ, ਪਰ ਬਾਬਰ ਦੀ ਜਿੱਤ ਹੋਈ। ਰੱਖਿਅਕ ਸੈਨਾ ਕਤਲ ਕਰ ਦਿੱਤੀ ਗਈ ਤੇ ਸੈਦਪੁਰ ਦੀ ਜਨਤਾ ਨਾਲ ਵੀ ਨਿਰਦਈ ਸਲੂਕ ਕੀਤਾ ਗਿਆ। ਕਈ ਲੋਕਾਂ ਨੂੰ ਦਾਸ ਬਣਾ ਲਿਆ ਗਿਆ, ਜਿਸ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਇਹਨਾਂ ਅੱਤਿਆਚਾਰਾਂ ਦਾ ਵਰਣਨ ਬਾਬਰ ਬਾਣੀ ਵਿੱਚ ਕੀਤਾ ਹੈ। ਓਕੇ, ਤਾਂ ਨੈਕਸਟ ਕੁਐਸਚਨ ਆ ਗਿਆ ਸਟੂਡੈਂਟ ਆਪਣਾ, ਦੇਖੋ, ਬਾਬਰ ਦੇ 1524 ਈਸਵੀ ਦੇ ਹਮਲੇ ਦਾ ਹਾਲ ਲਿਖੋ। ਤਾਂ ਦੇਖੋ ਸਟੂਡੈਂਟ, ਦੌਲਤ ਖਾਨ ਲੋਧੀ ਨੇ ਪੰਜਾਬ ਉੱਤੇ ਹਮਲਾ ਕਰਨ ਲਈ ਬਾਬਰ ਨੂੰ ਸੱਦਾ ਦਿੱਤਾ। ਬਾਬਰ ਨੇ ਇਹ ਸੱਦਾ ਸਵੀਕਾਰ ਕਰ ਲਿਆ। ਉਹ ਆਪ ਬਿਨਾਂ ਕਿਸੇ ਰੋਕ ਟੋਕ 1524 ਈਸਵੀ ਵਿੱਚ ਲਾਹੌਰ ਦੇ ਨੇੜੇ ਆ ਪੁੱਜਾ। ਇੱਥੇ ਇਬਰਾਹਿਮ ਲੋਧੀ ਦੀਆਂ ਫੌਜਾਂ ਨੇ ਬਿਹਾਰ ਖਾਂ ਦੇ ਅਧੀਨ ਬਾਬਰ ਨੂੰ ਰੋਕਣ ਦਾ ਯਤਨ ਕੀਤਾ, ਪਰ ਬਾਬਰ ਨੇ ਉਸ ਨੂੰ ਹਰਾ ਦਿੱਤਾ। ਬਾਬਰ ਦਾ ਲਾਹੌਰ ਉੱਤੇ ਕਬਜ਼ਾ ਹੋ ਗਿਆ। ਇਸ ਤੋਂ ਬਾਅਦ ਉਸਨੇ ਜਲੰਧਰ ਅਤੇ ਦੀਪਾਲਪੁਰ ਉੱਤੇ ਆਸਾਨੀ ਨਾਲ ਕਬਜ਼ਾ ਕਰ ਲਿਆ ਤੇ ਦੌਲਤ ਖਾਨ ਲੋਧੀ ਨੂੰ ਆਸ ਸੀ ਕਿ ਬਾਬਰ ਉਹਨਾਂ ਨੂੰ ਇਹ ਇਲਾਕਿਆਂ ਉੱਤੇ ਕਬਜ਼ਾ ਕਰਕੇ ਉਹਨਾਂ ਦਾ ਅਧਿਕਾਰ ਉਸ ਨੂੰ ਸੌਂਪ ਦੇਵੇਗਾ ਅਤੇ ਆਪ ਵਾਪਸ ਚਲਾ ਜਾਵੇਗਾ, ਪਰ ਬਾਬਰ ਨੇ ਉਸ ਨੂੰ ਜਲੰਧਰ ਤੇ ਸੁਲਤਾਨਪੁਰ ਦੇ ਇਲਾਕੇ ਹੀ ਦਿੱਤੇ, ਜਿਸ ਕਾਰਨ ਦੌਲਤ ਖਾਨ ਲੋਧੀ ਨੇ ਬਗਾਵਤ ਕਰ ਦਿੱਤੀ।
ਠੀਕ ਹੈ, ਪਰ ਹਾਰ ਗਿਆ, ਪਹਾੜਾਂ ਵਿੱਚ ਜਾ ਛੁਪਿਆ। ਬਾਬਰ ਨੇ ਸੁਲਤਾਨਪੁਰ ਦਾ ਇਲਾਕਾ ਦਿਲਾਵਰ ਖਾਨ ਨੂੰ ਦੇ ਦਿੱਤਾ। ਦੀਪਾਲਪੁਰ ਉਸਨੇ ਆਲਮ ਖਾਂ ਅਤੇ ਲਾਹੌਰ ਅਬਦੁਲ ਅਜ਼ੀਜ਼ ਦੇ ਹਵਾਲੇ ਕਰ ਦਿੱਤਾ ਤੇ ਆਪ ਵਾਪਸ ਕਾਬਲ ਚਲਾ ਗਿਆ। ਓਕੇ, ਨੈਕਸਟ ਕੁਐਸਚਨ ਆ ਗਿਆ ਸਟੂਡੈਂਟ 7 ਨੰਬਰ ਦੇਖੋ, ਆਲਮ ਖਾਨ ਨੇ ਪੰਜਾਬ ਨੂੰ ਹਥਿਆਉਣ ਲਈ ਕੀ ਕੀ ਯਤਨ ਕੀਤੇ? ਤਾਂ ਦੇਖੋ, ਇਹਦੇ ਵਿੱਚ ਇਬਰਾਹਿਮ ਲੋਧੀ ਦੇ ਭੈੜੇ ਵਿਵਹਾਰ ਕਾਰਨ ਅਫਗਾਨ ਸਰਦਾਰਾਂ ਨੇ ਆਲਮ ਖਾਨ ਨੂੰ ਦਿੱਲੀ ਦਾ ਹਾਕਮ ਬਣਾਉਣ ਦੀ ਵਿਉਂਤ ਬਣਾਈ, ਪਰ ਦਿੱਲੀ ਦੌਲਤ ਖਾਨ ਲੋਧੀ ਅਤੇ ਦੀਪਾਲਪੁਰ ਦੇ ਉੱਤੇ ਹਮਲਾ ਕਰਕੇ ਆਲਮ ਖਾਨ ਨੂੰ ਹਰਾ ਦਿੱਤਾ ਤੇ ਆਲਮ ਖਾਨ ਕਾਬਲ ਵਿਖੇ ਬਾਬਰ ਦੀ ਸ਼ਰਨ ਵਿੱਚ ਚਲਾ ਗਿਆ। ਆਲਮ ਖਾਨ ਨੇ ਕਾਬਲ ਪਹੁੰਚ ਕੇ ਬਾਬਰ ਨਾਲ ਸੰਧੀ ਕੀਤੀ। ਉਸ ਸੰਧੀ ਦੀਆਂ ਸ਼ਰਤਾਂ ਸਨ ਕਿ ਬਾਬਰ ਆਲਮ ਖਾਨ ਨੂੰ ਦਿੱਲੀ ਦਾ ਰਾਜ ਪ੍ਰਾਪਤ ਕਰਨ ਲਈ ਫੌਜੀ ਸਹਾਇਤਾ ਦੇਵੇਗਾ। ਆਲਮ ਖਾਨ ਪੰਜਾਬ ਦੇ ਸਾਰੇ ਇਲਾਕਿਆਂ ਉੱਪਰ ਕਾਨੂੰਨੀ ਤੌਰ 'ਤੇ ਬਾਬਰ ਦਾ ਅਧਿਕਾਰ ਪ੍ਰਵਾਨ ਕਰੇਗਾ। ਜਦੋਂ ਦੁਬਾਰਾ ਲਾਹੌਰ ਪਹੁੰਚਿਆ ਤਾਂ ਇੱਥੇ ਮੁਗਲ ਹਾਕਮਾਂ ਦੀ ਥਾਂ ਦੌਲਤ ਖਾਨ ਲੋਧੀ ਸਥਾਪਿਤ ਸੀ। ਦੌਲਤ ਖਾਨ ਲੋਧੀ ਦੀ ਸਹਾਇਤਾ ਨਾਲ ਆਲਮ ਖਾਨ ਨੇ ਦਿੱਲੀ ਉੱਪਰ ਚੜ੍ਹਾਈ ਕਰ ਦਿੱਤੀ। ਇਬਰਾਹਿਮ ਲੋਧੀ ਦੀਆਂ ਫੌਜਾਂ ਨੂੰ ਕਰਾਰੀ ਹਾਰ ਦਿੱਤੀ, ਜਿਸ ਕਾਰਨ ਆਲਮ ਖਾਨ ਦੇ ਪੰਜਾਬ ਜਾਂ ਦਿੱਲੀ ਦਾ ਰਾਜ ਪ੍ਰਾਪਤ ਕਰਨ ਦੇ ਸੁਪਨੇ ਸਦਾ ਮਿੱਟੀ ਵਿੱਚ ਮਿਲ ਗਏ। ਨੈਕਸਟ ਕੁਐਸਚਨ ਦੇਖੋ ਸਟੂਡੈਂਟ, ਪਾਣੀਪਤ ਦੇ ਮੈਦਾਨ ਵਿੱਚ ਇਬਰਾਹਿਮ ਲੋਧੀ ਤੇ ਬਾਬਰ ਫੌਜ ਦੀ ਵਿਉਂਤਬੰਦੀ ਦੱਸੋ। ਤਾਂ ਇਹਦਾ ਆਨਸਰ ਦੇਖੋ ਸਟੂਡੈਂਟ, ਜਿਵੇਂ ਹੀ ਅੰਬਾਲਾ ਜਿੱਤਣ ਤੋਂ ਬਾਅਦ ਬਾਬਰ ਪਾਣੀਪਤ ਜਿੱਤਣ ਲਈ ਦਿੱਲੀ ਵੱਲ ਵਧਿਆ। ਉਸਨੇ ਪਾਣੀਪਤ ਪੁੱਜ ਕੇ ਆਪਣਾ ਪੜਾਅ ਕੀਤਾ ਤੇ ਦਿੱਲੀ ਦਾ ਸੁਲਤਾਨ ਇਬਰਾਹਿਮ ਲੋਧੀ ਵੀ ਉਸ ਦਾ ਮੁਕਾਬਲਾ ਕਰਨ ਲਈ 1 ਲੱਖ ਸੈਨਾ ਲੈ ਕੇ ਅੱਗੇ ਵਧਿਆ। ਉਸ ਦੀ ਸੈਨਾ ਚਾਰ ਭਾਗਾਂ ਵਿੱਚ ਵੰਡੀ ਹੋਈ ਸੀ। ਅੱਗੇ ਵਧਣ ਵਾਲੀ ਸੈਨਿਕ ਟੁਕੜੀ, ਕੇਂਦਰੀ ਸੈਨਾ ਅਤੇ ਖੱਬੇ ਸੱਜੇ ਦੀਆਂ ਸੈਨਾਵਾਂ ਦੇ ਅੱਗੇ ਲਗਭਗ 5000 ਹਾਥੀ ਸਨ। ਉੱਧਰ ਬਾਬਰ ਨੇ ਆਪਣੀ ਸੈਨਾ ਦੇ 700 ਬੈਲ ਗੱਡੀਆਂ ਖੜ੍ਹੀਆਂ ਕੀਤੀਆਂ। ਉਸ ਨੇ ਬੈਲ ਗੱਡੀਆਂ ਨੂੰ ਚਮੜੇ ਦੇ ਰੱਸਿਆਂ ਨਾਲ ਬੰਨ੍ਹ ਦਿੱਤਾ ਤੇ ਬੈਲ ਗੱਡੀਆਂ ਦੇ ਪਿੱਛੇ ਤੋਪਖਾਨਾ ਸੀ। ਤੋਪਾਂ ਦੇ ਪਿੱਛੇ ਆਗੂ ਸੈਨਿਕ ਟੁਕੜੀ ਅਤੇ ਕੇਂਦਰੀ ਸੈਨਾ ਸੀ। ਸੱਜੇ ਅਤੇ ਖੱਬੇ ਤੁਲਗਮਾ ਦਸਤੇ ਸਨ। ਸਭ ਤੋਂ ਪਿੱਛੇ ਬਹੁਤ ਸਾਰੀ ਘੋੜਸਵਾਰ ਸੈਨਾ ਛੁਪ ਕੇ ਰੱਖੀ ਹੋਈ ਸੀ। ਓਕੇ, ਮਤਲਬ ਕਿ ਇਸ ਯੁੱਧ ਵਿੱਚ ਬਾਬਰ ਨੇ ਤੁਲਗਮਾ ਨੀਤੀ ਅਪਣਾਈ ਸੀ, ਜਿਸ ਵਿੱਚ ਇੱਕ ਸਾਹਮਣੇ ਤੋਂ ਫੌਜ ਸੀ ਤੇ ਦੋ ਸੈਨਾ ਆਸੇ-ਪਾਸੇ ਉਹਨੇ ਮਤਲਬ ਕਿ ਗੁਪਤ ਦੇ ਵਿੱਚ ਰੱਖਿਆ ਸੀ, ਜੋ ਕਿ ਸੈਨਾ ਦੇ ਯੁੱਧ ਸਮੇਂ ਪਿੱਛੋਂ ਦੀ ਆ ਕੇ ਉਹਨਾਂ ਨੇ ਹਮਲਾ ਕੀਤਾ ਸੀ। ਠੀਕ ਹੈ, ਤੇ ਇਸ ਕਰਕੇ ਇਸ ਯੁੱਧ ਨੀਤੀ ਕਾਰਨ ਹੀ ਬਾਬਰ ਪਾਣੀਪਤ ਦੀ ਪਹਿਲੀ ਲੜਾਈ ਜਿੱਤਿਆ ਸੀ ਤੇ ਭਾਰਤ 'ਤੇ ਆਪਣਾ ਅਧਿਕਾਰ ਪ੍ਰਾਪਤ ਕੀਤਾ ਸੀ। ਓਕੇ, ਨੈਕਸਟ ਦੇਖੋ, 9 ਨੰਬਰ ਕੁਐਸਚਨ ਦੇਖੋ ਸੁਣ, ਅਮੀਰ ਅਤੇ ਸਰਦਾਰਾਂ ਬਾਰੇ ਨੋਟ ਦੇਖੋ। ਅਮੀਰ ਅਤੇ ਸਰਦਾਰ ਉੱਚ ਸ਼੍ਰੇਣੀ ਦੇ ਲੋਕ ਸਨ। ਇਹਨਾਂ ਨੂੰ ਉੱਚੀਆਂ ਪਦਵੀਆਂ ਮਿਲੀਆਂ ਹੋਈਆਂ ਸਨ। ਸਰਦਾਰਾਂ ਨੂੰ ਇਲਾਕਾ ਦਿੱਤਾ ਜਾਂਦਾ ਸੀ। ਉਸ ਇਲਾਕੇ ਦਾ ਭੂਮੀ ਕਰ ਉਹ ਆਪ ਉਗਾਉਂਦੇ ਸਨ। ਉਹ ਪੈਸਾ ਆਪਣੀਆਂ ਲੋੜਾਂ ਉੱਪਰ ਖਰਚ ਕਰਦੇ ਸਨ। ਸਰਦਾਰਾਂ ਦਾ ਕੰਮ ਮੁਹਿੰਮਾਂ ਵਿੱਚ ਹਿੱਸਾ ਲੈਣਾ। ਇਹਨਾਂ ਦੀ ਰੁਚੀ ਦਿੱਲੀ ਸਰਕਾਰ ਤੋਂ ਆਜ਼ਾਦ ਹੋਣ ਦੀ ਹੁੰਦੀ ਸੀ। ਇਹ ਵੱਡੀਆਂ ਵੱਡੀਆਂ ਹਵੇਲੀਆਂ ਵਿੱਚ ਰਹਿੰਦੇ ਸਨ ਅਤੇ ਕਈ ਕਈ ਵਿਆਹ ਕਰਵਾਉਂਦੇ ਸਨ। ਉਹ ਮਰਦ ਅਤੇ ਤੀਵੀਆਂ ਨੂੰ ਨੌਕਰ ਰੱਖਦੇ ਸਨ, ਜਿਨ੍ਹਾਂ ਨੂੰ ਗੁਲਾਮ ਕਿਹਾ ਜਾਂਦਾ ਸੀ। ਅਮੀਰ ਹੋਣ ਕਰਕੇ ਇਹ ਲੋਕ ਐਸ਼ਪ੍ਰਸਤ ਤੇ ਦੁਰਾਚਾਰੀ ਸਨ। ਨੈਕਸਟ, ਮੁਸਲਮਾਨਾਂ ਅਤੇ ਧਾਰਮਿਕ ਆਗੂਆਂ ਬਾਰੇ। ਮੁਸਲਮਾਨਾਂ ਦੀ ਧਾਰਮਿਕ ਜਮਾਤ ਵੀ ਅੱਗੇ ਸ਼੍ਰੇਣੀਆਂ ਵਿੱਚ ਵੰਡੀ ਹੋਈ ਸੀ, ਜਿਸ ਵਿੱਚ ਉਲਮਾ ਧਾਰਮਿਕ ਵਰਗ ਦੇ ਨੇਤਾ ਸਨ। ਠੀਕ ਹੈ, ਉਹ ਅਰਬੀ ਅਤੇ ਧਾਰਮਿਕ ਸਾਹਿਤ ਦੇ ਉਦਘਾਟਨ ਵਿਦਵਾਨ ਹੁੰਦੇ ਸਨ। ਉਲਮਾ ਤੋਂ ਇਲਾਵਾ ਇੱਕ ਸ਼੍ਰੇਣੀ ਸੈਯਦਾਂ ਦੀ ਵੀ ਹੁੰਦੀ ਸੀ। ਉਹ ਆਪਣੇ ਆਪ ਨੂੰ ਹਜ਼ਰਤ ਮੁਹੰਮਦ ਦੀ ਪੁੱਤਰੀ ਬੀਬਾ ਫਾਤਿਮਾ ਦੀ ਸੰਤਾਨ ਮੰਨਦੇ ਸਨ। ਇਹਨਾਂ ਦਾ ਵੀ ਸਮਾਜ ਵਿੱਚ ਕਾਫੀ ਸਤਿਕਾਰ ਸੀ। ਦੋਹਾਂ ਵਰਗਾਂ ਦੇ ਲੋਕਾਂ ਨੂੰ ਮੁਸਲਮਾਨੀ ਕਾਨੂੰਨ ਦੇ ਵਿਦਵਾਨ ਤੇ ਧਾਰਮਿਕ ਆਗੂ ਮੰਨਿਆ ਜਾਂਦਾ ਸੀ। ਠੀਕ ਹੈ, ਅੱਗੇ ਆ ਗਿਆ ਸਟੂਡੈਂਟ ਕੁਐਸਚਨ, ਗੁਲਾਮ ਸ਼੍ਰੇਣੀ ਦਾ ਵਰਣਨ। ਤਾਂ ਇਹਦੇ ਵਿੱਚ ਦੇਖੋ, ਮੁਸਲਮਾਨ ਸਮਾਜ ਵਿੱਚ ਸਭ ਤੋਂ ਨੀਵਾਂ ਦਰਜਾ ਕਾਮਿਆਂ, ਜੁਲਾਹਿਆਂ, ਘੁਮਾਰਿਆਂ, ਮਜ਼ਦੂਰਾਂ, ਗੁਲਾਮਾਂ ਤੇ ਖੁਸਰਿਆਂ ਆਦਿ ਦਾ ਸੀ। ਗੁਲਾਮ ਲੜਾਈ ਦੇ ਮੈਦਾਨ ਵਿੱਚ ਹਾਰੇ ਵੈਰੀ ਦੇ ਬੰਦੇ ਹੁੰਦੇ ਸਨ। ਇਹਨਾਂ ਨੂੰ ਬਾਹਰਲੇ ਦੇਸ਼ਾਂ ਤੋਂ ਲਿਆਂਦਾ ਜਾਂਦਾ ਸੀ। ਜਿਹੜੇ ਹਿਜੜੇ ਗੁਲਾਮਾਂ ਨੂੰ ਬੇਗਮਾਂ ਦੀ ਖਿਦਮਤ ਕਰਨ ਲਈ ਰਾਣੀ ਵਾਸਾਂ ਵਿੱਚ ਰੱਖਿਆ ਜਾਂਦਾ ਸੀ। ਕਈ ਗੁਲਾਮ ਔਰਤਾਂ ਅਮੀਰਾਂ ਅਤੇ ਸਰਦਾਰਾਂ ਦੇ ਮਨ ਪਰਚਾਵੇ ਦਾ ਸਾਧਨ ਹੁੰਦੀਆਂ ਸਨ। ਇਹਨਾਂ ਲੋਕਾਂ ਨੂੰ ਢਿੱਡ ਭਰ ਕੇ ਰੋਟੀ ਮਿਲ ਜਾਂਦੀ ਸੀ। ਉਹਨਾਂ ਦੀ ਸਮਾਜਿਕ ਅਵਸਥਾ ਉਹਨਾਂ ਦੇ ਮਾਲਕ ਦੇ ਸੁਭਾਅ 'ਤੇ ਨਿਰਭਰ ਕਰਦੀ ਸੀ। ਗੁਲਾਮ ਆਪਣੀ ਬਹਾਦਰੀ ਅਤੇ ਚਤੁਰਾਈ ਦਿਖਾ ਕੇ ਉੱਚ ਪਦਵੀ ਲੈ ਸਕਦੇ ਹਨ ਤੇ ਛੁਟਕਾਰਾ ਪਾ ਸਕਦੇ ਹਨ। ਓਕੇ, ਨੈਕਸਟ, ਮੁਸਲਮਾਨ ਕੀ ਖਾਂਦੇ ਪੀਂਦੇ ਸਨ? ਤਾਂ ਇਹਦਾ ਆਨਸਰ ਦੇਖੋ, ਮੁਸਲਮਾਨ ਸਮਾਜ ਵਿੱਚ ਅਮੀਰ ਸਰਦਾਰ, ਸੈਯਦ, ਸ਼ੇਖ, ਮੁੱਲਾ, ਕਾਜ਼ੀਆਂ ਭੋਜਨ, ਠੀਕ ਹੈ, ਭੋਜਨ ਦੇ ਵਿੱਚ ਮੱਖਣ, ਮਿਰਚ ਮਸਾਲੇ ਦੀ ਵਰਤੋਂ ਹੁੰਦੀ ਸੀ। ਪੁਲਾਓ ਤੇ ਕੌਰਮਾ ਉਹਨਾਂ ਦਾ ਮਨ ਭਾਉਂਦਾ ਖਾਣਾ ਸੀ। ਮਿੱਠੇ ਪਕਵਾਨਾਂ ਵਿੱਚ ਹਲਵਾ ਤੇ ਸ਼ਰਬਤ ਬਹੁਤ ਪ੍ਰਚਲਿਤ ਸੀ। ਉਸ ਸਮੇਂ ਨਸ਼ੀਲੀਆਂ ਵਸਤੂਆਂ ਦਾ ਹੀ ਪ੍ਰਯੋਗ ਹੁੰਦਾ ਸੀ। ਤਾਂ ਸਧਾਰਨ ਮੁਸਲਮਾਨ ਮਾਸਾਹਾਰੀ ਹੁੰਦੇ ਸਨ, ਜੋ ਕਿ ਕਣਕ ਦੀ ਰੋਟੀ, ਭੁੰਨਿਆ ਹੋਇਆ ਮਾਸ ਨਿੱਤ ਦਾ ਭੋਜਨ ਸੀ, ਜੋ ਬਾਜ਼ਾਰਾਂ ਵਿੱਚ ਮਿਲ ਜਾਂਦਾ ਸੀ। ਮੁਸਲਮਾਨ ਕਾਮਿਆਂ ਵਿੱਚ ਭੋਜਨ ਨਾਲ ਲੱਸੀ ਪੀਣ ਦਾ ਵੀ ਰਿਵਾਜ ਸੀ। ਓਕੇ, ਨੈਕਸਟ ਕੁਐਸਚਨ 13, 13 ਨੰਬਰ ਕੁਐਸਚਨ, ਮੁਸਲਮਾਨਾਂ ਦੇ ਪਹਿਰਾਵੇ ਦਾ ਵਰਣਨ, ਠੀਕ ਹੈ, ਪਹਿਰਾਵੇ ਬਾਰੇ। ਤਾਂ ਇਹਦਾ ਆਨਸਰ, ਉੱਚ ਸ਼੍ਰੇਣੀ ਦੇ ਮੁਸਲਮਾਨਾਂ ਦਾ ਪਹਿਰਾਵਾ ਭੜਕੀਲਾ ਤੇ ਕੀਮਤੀ ਹੁੰਦਾ ਸੀ। ਉਹਨਾਂ ਦੇ ਕੱਪੜੇ ਰੇਸ਼ਮੀ ਤੇ ਵਧੀਆ ਸੂਤ ਦੇ ਹੁੰਦੇ ਸਨ। ਅਮੀਰ ਲੋਕ ਤੁਰਲੇ ਵਾਲੀਆਂ ਪੱਗਾਂ ਬੰਨ੍ਹਦੇ ਸਨ। ਪੱਗ ਨੂੰ ਚੀਰਾ ਵੀ ਕਿਹਾ ਜਾਂਦਾ ਸੀ। ਠੀਕ ਹੈ, ਇਹ ਫਸਟ ਪੁਆਇੰਟ ਹੋ ਗਿਆ ਇਹਦਾ। ਸੈਕੰਡ ਪੁਆਇੰਟ ਦੇ ਵਿੱਚ ਆਪਾਂ ਲਿਖ ਸਕਦੇ ਹਾਂ ਸਟੂਡੈਂਟ, ਸ਼ਾਹੀ ਗੁਲਾਮ ਕਮਰ ਕੱਸਾ ਬੰਨ੍ਹਦੇ ਸਨ। ਆਪਣੀ ਜੇਬ ਵਿੱਚ ਉਹ ਰੁਮਾਲ ਰੱਖਦੇ ਸਨ। ਉਹ ਲਾਲ ਜੁੱਤਾ ਪਹਿਨਦੇ ਸਨ। ਉਹਨਾਂ ਦੇ ਸਿਰ ਉੱਤੇ ਆਮ ਜਿਹਾ ਇੱਕ ਕੁੱਲਾ ਹੁੰਦਾ ਸੀ। ਠੀਕ ਹੈ, ਅੱਗੇ 3 ਨੰਬਰ ਪੁਆਇੰਟ, ਧਾਰਮਿਕ ਵਰਗ ਦੇ ਲੋਕ ਸੂਤੀ ਕੱਪੜੇ ਪਹਿਨਦੇ ਸਨ। ਉਹ ਸੱਤ ਗਜ ਦੀ ਪੱਗ ਬੰਨ੍ਹਦੇ ਸਨ। ਉਹ ਆਮ ਕਮੀਜ਼ ਅਤੇ ਪਜਾਮੇ ਪਹਿਨਦੇ ਸਨ। ਉਹ ਜਰਾਬਾਂ, ਜੁੱਤੀ ਵੀ ਪਹਿਨਦੇ ਸਨ। ਸੂਫੀ ਲੋਕ ਖੁੱਲ੍ਹਾ ਚੋਗਾ ਪਹਿਨਦੇ ਸਨ। ਦੋਸਤੋ, ਨੈਕਸਟ, ਮੁਸਲਮਾਨ ਔਰਤਾਂ ਜੰਪਰ, ਘੱਗਰਾ। ਇਹ ਕੁਐਸਚਨ ਸਟੂਡੈਂਟ ਆਪਾਂ ਨੂੰ ਇੱਕ ਸ਼ਬਦ ਇੱਕ ਵਾਕ ਵਾਲੇ ਵਿੱਚ ਆਇਆ ਸੀ ਨਾ, ਮੁਸਲਮਾਨ ਔਰਤਾਂ ਕੀ ਪਹਿਨਦੀਆਂ ਸਨ। ਤਾਂ ਦੇਖੋ, ਇਸ ਤਰ੍ਹਾਂ ਹੀ ਹੁੰਦਾ ਹੈ, ਆਪਾਂ ਵੱਡੇ ਕੁਐਸਚਨ ਜੇ ਆਪਾਂ ਧਿਆਨ ਨਾਲ ਪੜ੍ਹਾਂਗੇ, ਹੈ ਨਾ, ਤਾਂ ਉਹਦੇ ਵਿੱਚ ਹੀ ਤੁਹਾਡੇ ਸਾਰੇ ਸਹੀ ਗਲਤ, ਖਾਲੀ ਥਾਵਾਂ, MCQ type, ਹੈ ਨਾ, ਇਸ ਤਰ੍ਹਾਂ ਦੀਆਂ ਚੀਜ਼ਾਂ ਸਾਰੀਆਂ ਵੱਡੇ ਕੁਐਸਚਨ ਦੇ ਵਿੱਚ ਹੀ ਕਵਰ ਹੋ ਜਾਂਦੀਆਂ ਹਨ। ਠੀਕ ਹੈ, ਅਤੇ ਆਪਾਂ ਨੂੰ ਪਹਿਲਾਂ ਆਇਆ ਸੀ ਨਾ ਕੁਐਸਚਨ, ਮੁਸਲਮਾਨ ਇਸਤਰੀਆਂ ਕੀ ਪਾਉਂਦੀਆਂ ਸਨ, ਅਤੇ ਇਹ ਉਹ ਚੀਜ਼ ਇਹਦੇ ਵਿੱਚ ਆ ਚੁੱਕੀ ਹੈ। ਮੁਸਲਮਾਨ ਔਰਤਾਂ ਦੇਖੋ ਜਿਵੇਂ ਜੰਪਰ, ਘੱਗਰਾ, ਠੀਕ ਹੈ, ਤੰਗ ਪਜਾਮਾ ਪਹਿਨਦੇ ਸਨ। ਪਰਦੇ ਲਈ ਬੁਰਕੇ ਦਾ ਪ੍ਰਯੋਗ ਕੀਤਾ ਜਾਂਦਾ ਸੀ। ਅੱਗੇ ਨੈਕਸਟ ਕੁਐਸਚਨ, ਮੁਸਲਮਾਨ ਸਮਾਜ ਵਿੱਚ ਇਸਤਰੀ ਦੀ ਹਾਲਤ ਦਾ ਵਰਣਨ। ਤਾਂ ਉਸ ਟਾਈਮ ਦੀਆਂ ਜੋ ਔਰਤਾਂ ਸੀ, ਹੈ ਨਾ, ਮੁਸਲਮਾਨ ਸਮਾਜ ਵਿੱਚ ਉਹਨਾਂ ਦੀ ਕੀ ਦਸ਼ਾ ਸੀ, ਉਹ ਇਹਦੇ ਵਿੱਚ ਆਪਾਂ ਦੱਸਣਾ। ਤਾਂ ਫਸਟ ਪੁਆਇੰਟ ਦੇਖੋ, ਮੁਸਲਿਮ ਸਮਾਜ ਵਿੱਚ ਔਰਤਾਂ ਨੂੰ ਸਤਿਕਾਰ ਯੋਗ ਸਥਾਨ ਪ੍ਰਾਪਤ ਨਹੀਂ ਸੀ, ਮਤਲਬ ਕਿ ਉਹਨਾਂ ਨੂੰ ਸਤਿਕਾਰ ਨਹੀਂ ਦਿੱਤਾ ਜਾਂਦਾ ਸੀ। ਸੈਕੰਡ ਪੁਆਇੰਟ, ਅਮੀਰਾਂ ਦੀਆਂ ਹਵੇਲੀਆਂ ਵਿੱਚ ਔਰਤਾਂ ਦੇ ਹਰਮ ਹੁੰਦੇ ਸਨ। ਉਹਨਾਂ ਦੀ ਸੇਵਾ ਲਈ ਦਾਸੀਆਂ ਰੱਖੀਆਂ ਜਾਂਦੀਆਂ ਸਨ। ਠੀਕ ਹੈ, ਨੈਕਸਟ, ਉਸ ਸਮੇਂ ਪਰਦੇ ਦਾ ਰਿਵਾਜ ਸੀ, ਹਰ ਸਮੇਂ ਉਹ ਪਰਦਾ ਪਾ ਕੇ ਰੱਖਦੇ ਨੇ। ਨੈਕਸਟ ਪੁਆਇੰਟ, ਸਧਾਰਨ ਘਰਾਂ ਵਿੱਚ ਔਰਤਾਂ ਦੇ ਰਹਿਣ ਲਈ ਜਨਾਨਾ ਖਾਨਾ ਹੁੰਦਾ ਸੀ। ਔਰਤਾਂ ਬੁਰਕਾ ਪਾ ਕੇ ਬਾਹਰ ਨਿਕਲਦੀਆਂ ਸਨ। ਠੀਕ ਹੈ, ਤਾਂ ਨੈਕਸਟ 15 ਨੰਬਰ ਕੁਐਸਚਨ ਆ ਗਿਆ ਆਪਣਾ, ਗੁਰੂ ਨਾਨਕ ਦੇਵ ਜੀ ਦੇ ਕਾਲ ਤੋਂ ਪਹਿਲਾਂ ਸਮੇਂ ਦੇ ਜਾਤ ਪਾਤ ਬਾਰੇ ਲਿਖੋ। ਤਾਂ ਇਹਦਾ ਆਨਸਰ ਦੇਖੋ, ਉਸ ਸਮੇਂ, ਗੁਰੂ ਨਾਨਕ ਦੇਵ ਦੇ ਸਮੇਂ ਦੀ ਗੱਲ ਹੈ, ਉਸ ਸਮੇਂ ਹਿੰਦੂ ਸਮਾਜ ਚਾਰ ਜਾਤਾਂ, ਜਿਸ ਵਿੱਚ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ ਵਿੱਚ ਵੰਡਿਆ ਹੋਇਆ ਸੀ। ਇਹਨਾਂ ਜਾਤਾਂ ਤੋਂ ਬਿਨਾਂ ਹੋਰ ਵੀ ਉਪ ਜਾਤਾਂ ਪੈਦਾ ਹੋ ਚੁੱਕੀਆਂ ਸਨ, ਜਿਸ ਵਿੱਚ ਬ੍ਰਾਹਮਣ ਸਮਾਜ ਪ੍ਰਤੀ ਆਪਣੇ ਫਰਜ਼ ਭੁੱਲ ਕੇ ਸਵਾਰਥੀ ਬਣ ਗਏ ਸਨ। ਉਹ ਲੋਕਾਂ ਨੂੰ ਵਹਿਮਾਂ ਭਰਮਾਂ ਵਿੱਚ ਫਸਾ ਕੇ ਪੈਸਾ ਕਮਾਉਂਦੇ। ਵੈਸ਼ ਅਤੇ ਖੱਤਰੀਆਂ ਦੀ ਹਾਲਤ ਠੀਕ ਸੀ ਅਤੇ ਸ਼ੂਦਰਾਂ ਦੀ ਹਾਲਤ ਬਹੁਤ ਮਾੜੀ ਮੰਨੀ ਜਾਂਦੀ ਸੀ। ਉਹਨਾਂ ਦੀਆਂ ਬਸਤੀਆਂ ਪਿੰਡ ਤੋਂ ਬਾਹਰ ਸਨ। ਯਾਨੀ ਕਿ ਉਸ ਟਾਈਮ ਗਰੀਬ ਲੋਕਾਂ ਨੂੰ ਬਹੁਤ ਮਾੜਾ ਸਮਝਿਆ ਜਾਂਦਾ ਸੀ।
ਨੈਕਸਟ ਕੁਐਸਚਨ ਆ ਗਿਆ ਆਪਣਾ, ਬਾਬਰ ਅਤੇ ਇਬਰਾਹਿਮ ਲੋਧੀ ਦੇ ਸੈਨਾ ਪ੍ਰਬੰਧ ਬਾਰੇ ਲਿਖੋ। ਤਾਂ ਇਹਦੇ ਵਿੱਚ ਆਪਾਂ ਕਰਾਂਗੇ ਸਟੂਡੈਂਟ, ਦੇਖੋ, ਬਾਬਰ ਜਦੋਂ ਪਾਣੀਪਤ ਜਿੱਤਣ ਲਈ ਦਿੱਲੀ ਵੱਲ ਵਧਿਆ, ਉਸ ਨੇ ਪਾਣੀਪਤ ਪੁੱਜ ਕੇ ਆਪਣਾ ਪੜਾਅ ਕੀਤਾ ਤੇ ਦਿੱਲੀ ਦਾ ਸੁਲਤਾਨ ਇਬਰਾਹਿਮ ਲੋਧੀ ਵੀ ਉਸ ਦਾ ਮੁਕਾਬਲਾ ਕਰਨ ਲਈ 1 ਲੱਖ ਸੈਨਾ ਲੈ ਕੇ ਅੱਗੇ ਵਧਿਆ। ਉਸ ਦੀ ਸੈਨਾ ਚਾਰ ਭਾਗਾਂ ਵਿੱਚ ਵੰਡੀ ਹੋਈ ਸੀ, ਠੀਕ ਹੈ। ਅੱਗੇ ਰਹਿਣ ਵਾਲੀ ਸੈਨਿਕ ਟੁਕੜੀ ਕੇਂਦਰੀ, ਖੱਬੇ ਸੱਜੇ ਹੱਥ ਦੀਆਂ ਸੈਨਾਵਾਂ, ਠੀਕ ਹੈ। ਉਹਨਾਂ ਸੈਨਾ ਦੇ ਅੱਗੇ ਲਗਭਗ 5000 ਹਾਥੀ। ਉੱਧਰ ਬਾਬਰ ਨੇ ਆਪਣੀ ਸੈਨਾ ਅੱਗੇ 700 ਬੈਲ ਗੱਡੀਆਂ ਖੜ੍ਹੀਆਂ ਕੀਤੀਆਂ। ਉਸ ਨੇ ਉਹਨਾਂ ਦੀ ਬੈਲ ਗੱਡੀਆਂ ਨੂੰ ਚਮੜੇ ਦੇ ਰੱਸਿਆਂ ਨਾਲ ਬੰਨ੍ਹ ਦਿੱਤਾ। ਬੈਲ ਗੱਡੀਆਂ ਦੇ ਪਿੱਛੇ ਤੋਪਖਾਨਾ ਸੀ ਅਤੇ ਤੋਪਖਾਨਾ ਦੇ ਪਿੱਛੇ ਸੈਨਿਕ ਟੁਕੜੀ ਅਤੇ ਕੇਂਦਰੀ ਸੈਨਾ ਸੀ। ਸੱਜੇ ਖੱਬੇ ਤੁਲਗਮਾ ਦਸਤੇ ਸਨ। ਸਭ ਤੋਂ ਪਿੱਛੇ ਬਹੁਤ ਸਾਰੀ ਘੋੜਸਵਾਰ ਸੈਨਾ ਛੁਪਾ ਕੇ ਰੱਖੀ ਗਈ ਸੀ। ਯਾਨੀ ਕਿ ਬਾਬਰ ਦੀ ਜੋ ਨੀਤੀ ਸੀ, ਯੁੱਧ ਨੀਤੀ, ਉਹ ਬਹੁਤ ਵਧੀਆ ਸੀ, ਠੀਕ ਹੈ। ਇਸ ਕਰਕੇ ਉਹ ਪਾਣੀਪਤ ਦਾ ਯੁੱਧ ਜਿੱਤਿਆ ਸੀ। ਤਾਂ ਇਸ ਤੋਂ ਬਾਅਦ ਆ ਗਏ ਸਟੂਡੈਂਟ ਆਪਣੇ ਵੱਡੇ ਕੁਐਸਚਨ, ਜੋ ਕਿ 100 ਤੋਂ 129 30 ਦੇ ਵਿੱਚ ਆਪਾਂ ਇਹਨਾਂ ਸ਼ਬਦਾਂ ਦੇ ਵਿੱਚ ਆਨਸਰ ਦੇਣਾ ਹੋਊ, ਠੀਕ ਹੈ। ਇਸ ਤਰ੍ਹਾਂ ਹੀ ਆਪਾਂ ਨੂੰ ਵੱਡੇ ਕੁਐਸਚਨ ਪੇਪਰ ਦੇ ਵਿੱਚ ਆਉਣੇ ਨੇ, ਠੀਕ ਹੈ। ਤਾਂ ਤੁਹਾਨੂੰ ਮੈਂ ਇੱਕ ਵਾਰ ਫਿਰ ਕਹਿਣਾ ਵੀ ਵੱਡੇ ਕੁਐਸਚਨਾਂ ਨੂੰ ਧਿਆਨ ਨਾਲ ਪੜ੍ਹ ਲੈਣਾ ਸਟੂਡੈਂਟ, ਇਸ ਦੇ ਵਿੱਚੋਂ ਹੀ ਆਪਣੇ ਛੋਟੇ ਕੁਐਸਚਨ ਸਾਰੇ ਕਵਰ ਹੋ ਜਾਣੇ ਨੇ, ਓਕੇ। ਤਾਂ ਫਸਟ ਕੁਐਸਚਨ ਦੇਖੋ, ਜਿਵੇਂ ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਪੰਜਾਬ ਦੀ ਰਾਜਨੀਤਿਕ ਅਵਸਥਾ ਦਾ ਵਰਣਨ। ਤਾਂ ਇਹਦੇ ਵਿੱਚ ਦੇਖੋ, ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਪੰਜਾਬ ਦੀ ਰਾਜਨੀਤਿਕ ਅਵਸਥਾ ਬਹੁਤ ਖਰਾਬ ਸੀ, ਜਿਸ ਦਾ ਵਰਣਨ ਹੇਠ ਲਿਖੇ ਅਨੁਸਾਰ। ਤਾਂ ਦੇਖੋ ਸਟੂਡੈਂਟ, ਹੇਠ ਲਿਖੇ ਅਨੁਸਾਰ ਇਹ ਪੁਆਇੰਟ ਬਣਾ ਕੇ ਦਿੱਤੇ ਹੋਏ ਨੇ। ਤਾਂ ਦੇਖੋ, ਫਸਟ ਪੁਆਇੰਟ ਦੇ ਵਿੱਚ ਦੇਖਦੇ ਆਪਾਂ, ਉਸ ਸਮੇਂ ਯਾਨੀ ਗੁਰੂ ਨਾਨਕ ਦੇਵ ਜੀ ਦੇ ਸਮੇਂ ਪੰਜਾਬ ਵਿੱਚ ਨਿਰੰਕੁਸ਼ ਸ਼ਾਸਨ ਸੀ। ਇਸ ਦੇ ਹਾਕਮ ਕਮਜ਼ੋਰ ਅਤੇ ਆਪਸੀ ਫੁੱਟ ਦਾ ਸ਼ਿਕਾਰ ਸਨ। ਪੰਜਾਬ ਉੱਤੇ ਬਾਹਰੀ ਹਮਲੇ ਹੋ ਰਹੇ ਸਨ। ਸੈਕਿੰਡ ਕੁਐਸਚਨ ਪੁਆਇੰਟ ਦੇਖੋ ਇਹਦਾ, ਉਸ ਸਮੇਂ ਪੰਜਾਬ ਲੋਧੀ ਸੁਲਤਾਨਾਂ ਦੇ ਅਧੀਨ ਸੀ ਅਤੇ ਉਹ ਸਾਜ਼ਿਸ਼ਾਂ ਰਚ ਰਹੇ ਸਨ। 16ਵੀਂ ਸਦੀ ਦੇ ਸ਼ੁਰੂ ਵਿੱਚ ਪੰਜਾਬ ਵਿੱਚ ਅਨਿਆਂ ਦਾ ਬੋਲਬਾਲਾ ਸੀ। ਸਰਕਾਰੀ ਕਰਮਚਾਰੀ ਭ੍ਰਿਸ਼ਟਾਚਾਰ ਦਾ ਸ਼ਿਕਾਰ ਹੋ ਚੁੱਕੇ ਹਨ, ਆਪਣੇ ਕਰਤੱਵ ਭੁੱਲ ਗਏ ਸਨ। ਇਸ ਸਮੇਂ ਪੰਜਾਬ ਯੁੱਧਾਂ ਦਾ ਅਖਾੜਾ ਬਣਿਆ ਹੋਇਆ ਸੀ। ਇਸ ਸਮੇਂ ਦੌਰਾਨ ਇਬਰਾਹਿਮ ਲੋਧੀ ਅਤੇ ਦੌਲਤ ਖਾਂ ਲੋਧੀ ਵਿਚਕਾਰ ਆਪਸੀ ਸੰਘਰਸ਼ ਚੱਲ ਰਿਹਾ ਸੀ, ਜਿਸ ਨੇ ਪੰਜਾਬ ਉੱਤੇ ਬਾਬਰ ਨੂੰ ਹਮਲੇ ਕਰਨ ਲਈ ਉਤਸ਼ਾਹਿਤ ਕੀਤਾ ਸੀ। ਓਕੇ, ਤੇ ਆਪਣਾ ਲਾਸਟ ਕੁਐਸਚਨ ਹੈ ਸਟੂਡੈਂਟ, ਜੋ ਕਿ ਲੌਂਗ ਕੁਐਸਚਨ ਸੀਗਾ, ਠੀਕ ਹੈ।
ਤਾਂ ਇਹਦੇ ਵਿੱਚ ਦੇਖੋ, ਬਾਬਰ ਦੀ ਪੰਜਾਬ ਤੇ ਜਿੱਤ ਦਾ ਵਰਣਨ ਕਰਨਾ ਆਪਾਂ, ਠੀਕ ਹੈ। ਇਹਦੇ ਵਿੱਚ ਦੇਖੋ, ਬਾਬਰ ਨਵੰਬਰ 1525 ਈਸਵੀ ਵਿੱਚ 12,000 ਸੈਨਿਕਾਂ ਨਾਲ ਕਾਬਲ ਤੋਂ ਪੰਜਾਬ ਵੱਲ ਵਧਿਆ। ਬਾਬਰ ਸਭ ਤੋਂ ਪਹਿਲਾਂ ਦੌਲਤ ਖਾਨ ਲੋਧੀ ਨੂੰ ਦੰਡ ਦੇਣਾ ਚਾਹੁੰਦਾ ਸੀ, ਪਰ ਦੌਲਤ ਖਾਨ ਲੋਧੀ ਨੇ ਆਪਣੇ ਪੁੱਤਰ ਗਾਜ਼ੀ ਖਾਨ ਸਮੇਤ ਲਾਹੌਰ ਤੋਂ ਦੌੜ ਗਿਆ ਤੇ ਅੰਤ ਉਸਨੇ ਬਾਬਰ ਅੱਗੇ ਹਥਿਆਰ ਸੁੱਟ ਦਿੱਤੇ। ਇੱਥੋਂ ਬਾਬਰ ਉਸ ਦੇ ਉਪਪ੍ਰਾਂਤ ਸਰਹਿੰਦ ਵੱਲ ਵਧਿਆ ਤੇ ਉਸਨੇ ਸਭ ਤੋਂ ਪਹਿਲਾਂ ਅੰਬਾਲਾ ਜਿੱਤਿਆ। ਫਿਰ ਹਾਂਸੀ, ਹਿਸਾਰ, ਫਿਰੋਜ਼ਾ ਜਿੱਤਣ ਲਈ ਉਸਨੇ ਆਪਣੇ ਪੁੱਤਰ ਹਿਮਾਯੂੰ ਨੂੰ ਭੇਜਿਆ। ਇੱਥੋਂ ਬਾਬਰ ਪਾਣੀਪਤ ਜਿੱਤਣ ਲਈ ਦਿੱਲੀ ਵੱਲ ਵਧਿਆ। ਉਸਨੇ ਪਾਣੀਪਤ ਪੁੱਜ ਕੇ ਆਪਣਾ ਪੜਾਅ ਕੀਤਾ ਤੇ ਦਿੱਲੀ ਦਾ ਸੁਲਤਾਨ ਇਬਰਾਹਿਮ ਲੋਧੀ ਵੀ ਉਸ ਦਾ ਮੁਕਾਬਲਾ ਕਰਨ ਲਈ 1 ਲੱਖ ਸੈਨਾ ਲੈ ਕੇ ਅੱਗੇ ਵਧਿਆ। ਬਾਬਰ ਇੱਕ ਹਫ਼ਤਾ ਚੁੱਪ ਚਾਪ ਬੈਠਾ ਰਿਹਾ। 21 ਅਪ੍ਰੈਲ 1526 ਈਸਵੀ ਨੂੰ ਪਹਿਲਾਂ ਇਬਰਾਹਿਮ ਲੋਧੀ ਦੀ ਫੌਜ ਨੇ ਹਮਲਾ ਕੀਤਾ। ਉਹ ਫੌਜ ਬਾਬਰ ਦੀਆਂ ਬੈਲ ਗੱਡੀਆਂ ਕੋਲ ਪੁੱਜ ਕੇ ਰੁਕ ਗਈ। ਬਾਬਰ ਦੇ ਤੋਪਖਾਨੇ ਨੇ ਗੋਲਾਬਾਰੀ ਸ਼ੁਰੂ ਕਰ ਦਿੱਤੀ ਤੇ ਇਬਰਾਹਿਮ ਲੋਧੀ ਦੇ ਹਾਥੀਆਂ ਨੇ ਜ਼ਖਮੀ ਹੋ ਕੇ ਪਿੱਛੇ ਮੁੜ ਕੇ ਆਪਣੀ ਹੀ ਸੈਨਾ ਨੂੰ, ਫੌਜ ਨੂੰ ਕੁਚਲ ਦਿੱਤਾ ਤੇ ਬਾਬਰ ਨੇ ਤੁਲਗਮਾ ਦਸਤਿਆਂ ਦੇ ਸੱਜੇ ਖੱਬੇ ਪਾਸਿਓਂ ਤੋਂ ਅੱਗੇ ਵੱਧ ਕੇ ਪਿੱਛੋਂ ਬੈਰੀ ਨੂੰ ਘੇਰ ਲਿਆ ਤੇ ਇਬਰਾਹਿਮ ਲੋਧੀ ਅਤੇ ਉਸ ਦੇ 15,000 ਸੈਨਿਕ ਮਾਰੇ ਗਏ ਤੇ ਬਾਬਰ ਨੂੰ ਪੰਜਾਬ ਉੱਤੇ ਪੂਰਨ ਜਿੱਤ ਪ੍ਰਾਪਤ ਹੋਈ, ਠੀਕ ਹੈ। ਤੇ ਇਹ ਲੈਸਨ ਸੀ ਸਟੂਡੈਂਟ ਆਪਣਾ ਹਿਸਟਰੀ, ਜੋ ਕਿ ਕਲਾਸ 10ਵੀਂ ਦਾ ਸਮਾਜਿਕ ਸਿੱਖਿਆ ਵਿੱਚੋਂ ਸੈਕੰਡ ਪਾਰਟ ਸੀ, ਠੀਕ ਹੈ, ਜੋ ਆਪਾਂ ਸੋਲਵ ਕੀਤਾ। ਤੇ ਕਲਾਸ ਕਿੱਦਾਂ ਲੱਗੀ ਸਟੂਡੈਂਟ, ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਕਰ ਦੇਣਾ ਤਾਂ ਜੋ ਹੋਰ ਵੀ ਸਟੂਡੈਂਟਸ ਤੱਕ ਇਹ ਵੀਡੀਓ ਪਹੁੰਚ ਸਕੇ। ਤਾਂ ਮਿਲਦੇ ਹਾਂ ਸਟੂਡੈਂਟ ਨੈਕਸਟ ਕਲਾਸ ਦੇ ਵਿੱਚ, ਠੀਕ ਹੈ। Thanks for watching video and all the best. ਤਾਂ ਜੇਕਰ ਸਟੂਡੈਂਟ ਇਸ ਤੋਂ ਮਤਲਬ ਕਿ ਇਸ ਲੈਸਨ ਦੀ PDF ਚਾਹੀਦੀ ਹੋਵੇ ਕਿਸੇ ਸਟੂਡੈਂਟਸ ਨੂੰ, ਤਾਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਟੈਲੀਗ੍ਰਾਮ ਦਾ ਲਿੰਕ ਵੀ ਦਿੱਤਾ ਹੋਇਆ ਹੈ। ਉੱਥੇ ਤੁਸੀਂ ਟੈਲੀਗ੍ਰਾਮ ਗਰੁੱਪ ਜੁਆਇਨ ਕਰਕੇ ਉੱਥੋਂ ਇਹ ਵਾਲੀ PDF download ਕਰ ਸਕਦੇ ਹੋ ਤੇ ਹੋਰ ਵੀ ਬਾਕੀ ਕਲਾਸਿਸ ਦੀਆਂ, ਯਾਨੀ ਕਿ ਪੰਜਾਬੀ ਹੈ ਨਾ, ਉਹ ਵੀ ਤੁਸੀਂ ਉੱਥੋਂ PDF download ਕਰ ਸਕਦੇ ਹੋ। ਓਕੇ, ਤਾਂ ਮਿਲਦੇ ਹਾਂ ਸਟੂਡੈਂਟ ਨੈਕਸਟ ਕਲਾਸ ਦੇ ਵਿੱਚ। Thanks for watching video and all the best.